ਕਰੋੜਾਂ ਰੁਪਈਆ ਵੰਡੇ ਉਹਨਾਂ ਨੇ, ਇੱਕ ਨਹੀਂ, ਦੋ ਨਹੀਂ, ਕਰੋੜਾਂ ਰੁਪਈਏ। ਪਰ ਸੰਗਤ ਨੇ ਉਹਨਾਂ ਦਾ ਸਾਥ ਦਿੱਤਾ ਜਿਹੜੀ ਨਿਮਰਤਾ ਦੇ ਨਾਲ ਤੁਹਾਡੇ ਵਿੱਚ ਵਿਚਰਦੇ ਸੀ। ਸਤਿ ਸ੍ਰੀ ਅਕਾਲ। ਇੱਕੋ ਗੱਲ ਉਹਨਾਂ ਨੇ ਕਹੀ ਕਿ ਜੇ ਕਾਕਾ ਤੇਰੀ ਉਮਰ ਵੀ ਅੱਜ ਉੱਥੇ ਹੈ ਜਦੋਂ ਤੋਂ ਕੁਲਬੀਰ ਦੀ ਸੀ, ਜਦੋਂ ਐਮਐਲਏ ਬਣਿਆ, ਤੈਨੂੰ ਵੀ ਲੋਕਾਂ ਨੇ ਆਣ ਕੇ ਚੱਕਣਾ ਪੱਟਣਾ। ਇਹ ਤੂੰ ਵੇਖਣਾ ਵਾ ਕਿ ਲੋਕਾਂ ਦੇ ਕੰਮ ਕਰਕੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਕਰਕੇ ਕਰਿਆ ਤੇ ਪਰਿਵਾਰ ਦੀ ਤਸਵੀਰ ਜ਼ਰੂਰ ਸਾਹਮਣੇ ਲਿਆਇਆ ਜੇ ਕਿ ਕਿਹੜਾ ਬੰਦਾ ਸਮਾਜ ਲਈ ਚੰਗਾ ਤੇ ਕਿਹੜਾ ਮਾੜਾ ਵਾ। ਇਹ ਤੁਹਾਡੇ ਤੇ ਫੈਸਲਾ ਤੁਹਾਡੇ ਤੇ ਸੁੱਟ ਚੱਲਾਂ। ਮੇਰੀਆਂ ਮਾਵਾਂ ਵੀ ਬੈਠੀਆਂ, ਭੈਣਾਂ ਵੀ ਬੈਠੀਆਂ। ਕਿਹੜਾ ਮਾਨ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਕਿ ਬੀਬੀਆਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਈਆ ਆਊਗਾ, ਉਹ ਇਸ ਦਸੰਬਰ ਦੇ ਵਿੱਚ ਬਜਟ ਦੇ ਵਿੱਚ ਪਾਸ ਹੋਣ ਜਾ ਰਿਹਾ ਵਾ। ਅਸੀਂ ਮਾਨ ਸਾਹਿਬ ਨੂੰ ਕਿਹਾ ਸੀ ਲੇਟ ਹੋ ਗਏ, ਹੋਰ ਨਾ ਕਰਿਆ ਜੇ। ਉਹ ਕਹਿੰਦੇ ਇੱਕੋ ਗੱਲ ਕਿਹਾ ਜੇ, ਜੇ ਪੰਜ ਸਾਲ।
ਕਟਾਰੀਆ ਸਾਹਿਬ, ਅੱਜ ਤੁਸੀਂ ਪਿੰਡ ਫੇਰੋਕੇ ਪਹੁੰਚੇ ਹੋ ਤੇ ਤੁਸੀਂ ਜ਼ਿਲਾ ਪਰਿਸ਼ਦ ਦੇ ਉਮੀਦਵਾਰ ਹੋ, ਕੀ ਵਿਸ਼ਵਾਸ ਦਿਵਾਉਂਦੇ ਸੰਗਤ ਨੂੰ?
ਮੈਂ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਨਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇੱਥੇ ਫੇਰੋਕੇ ਆਇਆ ਵਾਂ, ਸੰਗਤ ਦੇ ਰੂਬਰੂ ਆਇਆ ਵਾਂ। ਮੈਂ ਤਾਂ ਸਿਰਫ ਇਹੀ ਬੇਨਤੀ ਕਰਨ ਆਇਆ ਕਿ ਤੁਹਾਡਾ ਫੈਸਲਾ ਲੋਕਤੰਤਰ ਆ, ਇਹ ਤੁਸੀਂ ਵੇਖਣਾ ਵਾ ਕਿ ਤੁਸੀਂ ਗੁੰਡੇ ਅੱਗੇ ਲੈ ਕੇ ਆਣੇ ਆ ਕਿ ਕਿਹੜੇ ਰਾਜਨੀਤੀ ਸਾਫ਼ ਸੁਥਰੀ ਕਰਦੇ ਉਹਨਾਂ ਨੂੰ ਲੈ ਕੇ ਆਣਾ ਕਿ ਜਾਂ ਕਿਹੜੇ ਨਸ਼ੇ ਦੇ ਤਸਕਰ ਰਹੇ ਉਹਨਾਂ ਨੂੰ ਲੈ ਕੇ ਆਣਾ। ਇਹਨਾਂ ਦਾ ਫੈਸਲਾ ਇਹਨਾਂ ਤੇ ਸੁੱਟ ਕੇ ਜਾ ਰਿਹਾ।
ਧੰਨਵਾਦ ਜੀ ਬਹੁਤ ਬਹੁਤ।